ਸਤਿ ਸ੍ਰੀ ਅਕਾਲ ਦੋਸਤੋ, ਜੋ ਤੁਸੀਂ ਸਾਹਮਣੇ ਵੇਖ ਰਹੇ ਹੋ ਇਹ ਦਿੱਲੀ ਦੇ ਵਿੱਚ ਹੈ। ਦਿੱਲੀ 'ਚ ਲਗਭਗ ਨੌ ਸੌ ਸਾਲ ਪੁਰਾਣਾ ਇਹ ਕੁਤਬ ਮੀਨਾਰ ਦੇ ਦੂਜੀ ਸਾਈਡ ਹੈਗਾ। ਲੱਗ ਦੇਖ ਸਕਦੇ ਹੋ ਵੀ ਇਹਦੇ ਇੱਕ ਵੀ ਗੇਟ ਨਹੀਂ ਹੈਗਾ। ਅੱਜ ਤੱਕ ਇਹ ਸਮਝ ਨਹੀਂ ਆਈ ਦੁਨੀਆ ਦੇ ਵਿਗਿਆਨੀਆਂ ਨੂੰ ਵੀ ਹੈਗਾ ਕੀ ਹੈ ਇਹ, ਸਮਝ ਤੋਂ ਬਾਹਰੇ ਹੈ ਬਿਲਕੁਲ ਗੱਲਾਂ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦਿੱਲੀ ਗਏ ਸੀ ਅਸੀਂ, ਕਿਹਾ ਵੀ ਚੱਲ ਕੁਛ ਲੈ ਵੀ ਆਈਏ ਨਾਲ, ਪਰ ਆਹ ਦੇਖੋ ਇਹ ਕਾਫੀ ਲਗਭਗ ਸੌ ਫੁੱਟ ਤੋਂ ਘੱਟ ਹੈ, ਸੱਠ ਸੱਤਰ ਫੁੱਟ ਉੱਚੀ ਹੋਊਗੀ, ਪਰ ਆਲੇ ਦੁਆਲੇ ਬਣਿਆ ਹੋਇਆ, ਪੌੜੀਆਂ ਵੀ ਬਣੀਆਂ ਹੋਈਆਂ ਨੇ, ਪਰ ਗੇਟ ਕੋਈ ਨਹੀਂ ਹੈਗਾ। ਦੇਖੋ ਕਮਾਲ ਦੀ ਗੱਲ ਆ, ਦੇਖੋ ਆਹ ਪੌੜੀਆਂ ਬਣੀਆਂ ਹੋਈਆਂ ਨੇ ਪਰ ਗੇਟ ਨਹੀਂ, ਬਿਨਾਂ ਗੇਟ ਤੋਂ ਬਣੀ ਹੋਈ ਹੈ। ਇਹਦੇ ਵਿੱਚ ਕੀ ਹੈ, ਅੰਦਰ ਕੀ ਹੈ, ਉੱਪਰੋਂ ਖੁੱਲ੍ਹੀ ਹੈ ਜਾਂ ਬੰਦ ਹੈ, ਇਹ ਫੇਰ ਪਤਾ ਲੱਗੂ ਜੇ ਉੱਪਰ ਚੜ੍ਹਿਆ ਜਾਊ। ਚੜ੍ਹਨ ਨੂੰ ਕੋਈ ਜਗ੍ਹਾ ਨਹੀਂ ਹੈਗੀ, ਸਿਰਫ ਆਲੇ ਦੁਆਲੇ ਜਾਂ ਕੋਈ ਕੋਈ ਦਰਵਾਜ਼ਾ ਬਣਾਇਆ ਹੋਇਆ ਜਾਂ ਕੋਈ ਆਤਸ਼ਾ ਦਾ ਕਹਿ ਦਈਏ, ਕਿਉਂਕਿ ਉਦੋਂ ਮੁਸਲਮਾਨ ਜਿਹੜੇ ਹੈਗੇ ਸੀ ਰਾਜੇ ਸੀ। ਉਹ ਦੇਖੋ ਉੱਪਰ ਤੱਕ ਇਸੇ ਤਰ੍ਹਾਂ ਪੱਥਰ ਪੱਥਰ ਨੇ, ਨਾਲੇ ਪੱਥਰ ਵੀ ਦੂਜੇ, ਇਹ ਨਹੀਂ ਵੀ ਇੱਟ 'ਤੇ ਇੱਟ ਧਰੀ ਹੋਈ ਹੈ, ਕੋਈ ਇੱਟਾਂ ਦਾ ਬਣਾਇਆ ਹੋਇਆ ਨਾ, ਤਿੱਖੇ ਪੱਥਰ ਆ। ਦੇਖੋ ਆਹ ਆ ਗਿਆ ਇੱਕ ਮੋਗਾ ਜਿਹਾ, ਇਹਨੂੰ ਪੌੜੀਆਂ ਜਾਂਦੀਆਂ ਨੇ, ਪਰ ਉਹ ਸਾਹਮਣੇ ਬੰਦ ਹੈ ਬਿਲਕੁਲ। ਆਹ ਦੇਖੋ ਕੋਈ ਚੜ੍ਹ ਨਹੀਂ ਸਕਦੇ ਤੇ ਆਪਾਂ ਆਹ ਦੇਖੋ ਆਹ ਆਹ ਮੋਗਾ ਜਿਹਾ ਉੱਪਰ ਨੂੰ ਸਿਰਫ। ਆਹ ਦੇਖ ਸਕਦੇ ਹੋ ਅੰਦਰ ਅੰਦਰ ਕੀ ਹੈ ਕੁਛ ਸਮਝ ਤੋਂ ਬਾਹਰ। ਅੰਦਰ ਵੀ ਪੱਥਰੇ ਨੇ, ਕੀ ਹਾਸਤ ਹੈ, ਕੀ ਆਦਸਾ ਕਹਿੰਦੇ ਕਹਿੰਦੇ ਨੇ ਜਿਵੇਂ ਹਾ ਆਪਣਾ ਧਾਰਮਿਕ ਤੌਰ 'ਤੇ ਕੀ ਹੈ ਇਹ, ਕੀ ਪ੍ਰਤੀਕ ਹੈ, ਜੇ ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ ਜ਼ਰੂਰ। ਆਲੇ ਦੁਆਲੇ ਬਿਲਕੁਲ ਇਸੇ ਤਰ੍ਹਾਂ ਬੰਦ ਹੈ ਬਿਲਕੁਲ। ਆ ਦੇਖੋ, ਦੇਖ ਲਓ ਵੀ ਉਸ ਟਾਈਮ ਦਾ ਬਣਿਆ ਹੋਇਆ, ਸੱਤ ਅੱਠ ਸੌ ਸਾਲ, ਨੌ ਸੌ ਸਾਲ ਹੋ ਗਿਆ ਲਗਭਗ, ਇਸੇ ਤਰ੍ਹਾਂ ਖੜ੍ਹਾ ਹੈ, ਕੋਈ ਇੱਕ ਪੱਥਰ ਵੀ ਟੁੱਟ ਕੇ ਨਹੀਂ ਗਿਰਿਆ ਜੇ ਕਹਿ ਦਈਏ। ਇਸੇ ਤਰ੍ਹਾਂ ਬਣਾਇਆ ਹੋਇਆ ਹੈਗਾ ਅੱਡੋ ਅੱਡ। ਕੀ ਬਣਾਇਆ ਹੋਇਆ ਇਹ ਕੋਈ ਸਮਝ ਤੋਂ ਬਾਹਰ ਹੈ। ਇੱਕ ਮੋਗਾ ਜਿਹਾ ਉਹਦੇ ਉੱਪਰ, ਕਿਉਂ ਬਣਾਇਆ ਗਿਆ ਇਹ, ਕਿਸ ਲਈ ਬਣਾਇਆ ਗਿਆ। ਇੱਕ ਪੌੜੀਆਂ ਆ ਗਈਆਂ ਇੱਧਰ, ਇਹਦੇ ਸਾਹਮਣੇ ਵੀ ਕੋਈ ਗੇਟ ਨਹੀਂ ਹੈਗਾ। ਤੁਹਾਨੂੰ ਇੱਥੇ ਖੜ੍ਹ ਕੇ ਪੂਰਾ ਦਿਖਾਵਾਂਗੇ ਵੀਡੀਓ। ਆਹ ਦੇਖ ਸਕਦੇ ਹੋ ਇੱਕ ਮੋਗਾ ਹੈ ਬਸ ਤਾਂ। ਹਾਂ ਦੇਖੋ ਆਹ ਬਣਾ ਕੇ ਇਸੇ ਤਰ੍ਹਾਂ ਆਲੇ ਦੁਆਲੇ ਗੋਲ ਬਣਾਇਆ ਹੋਇਆ, ਪੌੜੀਆਂ ਜਿਹੀਆਂ ਜਿਵੇਂ ਕਹਿ ਦਈਏ ਧੁੱਪ ਸੇਕਣ ਨੂੰ। ਪਰ ਆਹ ਪੜ੍ਹ ਵੀ ਸਕਦੇ ਹੋ ਕੀ ਹੈ, ਜੇ ਕਿਸੇ ਨੂੰ ਇੰਗਲਿਸ਼ ਆਉਂਦੀ ਹੈ ਤਾਂ ਪੜ੍ਹ ਲਓ, ਮੈਨੂੰ ਤਾਂ ਘੱਟ ਆਉਂਦੀ ਹੈ ਇੰਗਲਿਸ਼ ਕਰਕੇ ਉਹਦਾ ਕਹਾਣਾ ਮਾਰ ਖਾਈ ਜਾਂਦੇ ਹਾਂ ਥੋੜ੍ਹੀ ਮੋਟੀ। ਪਰ ਆਹ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਵੀ ਕੀ ਬਣਿਆ ਹੋਇਆ ਇਹ, ਪੜ੍ਹ ਕੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੁਹਾਨੂੰ ਦੱਸਤਾ ਦਿਖਾਤਾ ਵੀ ਕੀ ਬਣਿਆ ਹੋਇਆ, ਪਰ ਆਹ ਗੋਲ ਚੱਕਰ ਹੈ, ਕਾਫੀ ਲਗਭਗ ਸੌ ਫੁੱਟ ਚੌੜਾਈ ਹੋਊਗੀ ਇਹਦੀ ਸਾਰੀ, ਇਸੇ ਤਰ੍ਹਾਂ ਬਣਾ ਕੇ ਛੱਡਿਆ ਹੋਇਆ ਹੈ।
ਸਮਝ ਨਹੀਂ ਆ ਰਹੀ ਕਿਸੇ ਨੂੰ ਵੀ ਕੀ ਬਣਿਆ ਹੋਇਆ ਹੈ, ਕੀ ਇਹਦਾ ਮਤਲਬ ਹੈ। ਪੌੜੀਆਂ ਵੀ ਹੈਗੀਆਂ ਨੇ ਆਲੇ ਦੁਆਲੇ, ਪਰ ਬੰਦ ਹੈ, ਅੰਦਰ ਨੂੰ ਰਸਤਾ ਕੋਈ ਨਹੀਂ। ਉਹ ਮੋਗੇ ਜੇ ਜ਼ਰੂਰ ਰੱਖ ਤੇ ਉੱਪਰ ਵਾਲੇ ਜੇ ਦੋ ਚਾਰ। ਤੇ ਕਿਉਂ ਬਣਾਇਆ, ਕੀ ਗੱਲ ਹੈ? ਪੁਰਾਣਾ ਹੀ ਬਣਿਆ ਹੋਇਆ, ਸੱਤ ਅੱਠ ਸੌ ਪੁਰਾਣਾ ਸਾਲ ਪੁਰਾਣਾ। ਦਿੱਲੀ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ ਤੁਸੀਂ। ਆਹ ਦੇਖੋ ਦੂਰੋਂ ਵੀ ਇਸ ਤਰ੍ਹਾਂ ਹੀ ਮੋਗਾ ਜਾਂ ਮੂੰਹ ਜਿਹਾ ਦੀਂਹਦਾ, ਜਿਵੇਂ ਕਿਸੇ ਚੀਜ਼ ਦਾ ਬਣਾਇਆ ਹੋਵੇ, ਕੋਈ ਚੀਜ਼ ਬਣਾਇਆ ਹੋਵੇ ਜਾਂ ਕੋਈ ਰਾਖਸ਼ ਬਣਾਇਆ ਹੋਵੇ, ਕੋਈ ਜਿੰਨ ਬਣਾਇਆ ਹੋਵੇ, ਪਤਾ ਨਹੀਂ ਕੀ ਬਣਾਇਆ ਹੋਇਆ ਹੁਣ ਇਹ ਕੋਈ ਨਾ ਤਾਂ।